ਭਾਜੀ, ਅੱਜ ਚਾਈਨਾ ਡੋਰ ਦੇ ਉੱਤੇ ਚੈਕਿੰਗ ਲਗਾਤਾਰ ਕਰ ਰਹੇ, ਪੰਜਾਬ ਸਰਕਾਰ ਵੱਲੋਂ ਵੀ ਕਿਹਾ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਜੀ ਜੀ ਹਾਂਜੀ, ਸਾਡੇ ਅ, ਜਿਹੜੀਆਂ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਫਿਰੋਜ਼ਪੁਰ ਅ, ਸ਼ਹਿਰ ਤੇ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਚਾਈਨਾ ਡੋਰ ਦੇ ਉੱਤੇ ਜਿਹੜੀ ਆ ਨਾ ਪੂਰਨ ਜਿਹੜੀ ਪਾਬੰਦੀ ਲਾਈ ਜਾਣ ਦੇ ਲਾਈ ਗਈ ਆ, ਜਿਹਦੇ ਸਬੰਧ ਦੇ ਵਿੱਚ ਜਿਹੜਾ ਆ, ਜਿਹੜਾ ਸਖਤੀ ਵਰਤੀ ਗਈ ਆ ਤੇ ਹਰੇਕ ਦੁਕਾਨ ਜਿਹੜੀ ਜਿੱਥੇ ਵੀ ਸਾਨੂੰ ਕੋਈ ਸ਼ੱਕ ਪੈਂਦਾ ਜਾਂ ਜਿੱਥੇ ਵੀ ਡੋਰਾਂ ਵਿਕਦੀਆਂ ਨੇ ਜਾਂ ਕੋਈ ਪਤੰਗਾਂ ਵਿਕਦੀਆਂ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ ਵੀ ਕਿਤੇ ਵੀ ਜਿਹੜੀ ਚਾਈਨਾ ਡੋਰ ਆ ਉਹ ਨਾ ਵਿਕੇ। ਜਿਹਦੇ ਕੋਲੋਂ ਵੀ ਇਹ ਚਾਈਨਾ ਡੋਰ ਜਿਹੜੀ ਆ, ਜਿਹੜੀ ਅ, ਖਤਰਨਾਕ ਡੋਰ ਆ, ਕਿਤੇ ਵੀ ਬਰਾਮਦ ਹੋਈ ਤਾਂ ਉਹਦੇ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹ ਜਿਹੜੀ ਚਾਈਨਾ ਡੋਰ ਆ ਬਹੁਤ ਹੀ ਘਾਤਕ ਆ, ਜਿਹੜਾ ਜਿਸ ਤਰ੍ਹਾਂ ਰਾਹਗੀਰਾਂ ਦੇ ਤੁਰੇ ਜਾਂਦੇ ਨੇ, ਟੂ ਵੀਲਰ ਆ, ਉਹਦੇ ਗਲ ਵਿੱਚ ਪੈ ਜਾਂਦੀ ਆ, ਨੱਕ ਤੇ ਪੈ ਜਾਂਦੀ ਆ ਤੇ ਉਹ ਕਈਆਂ ਦੇ ਜਿਹੜੀਆਂ ਇਸ ਇਸ ਤਰੀਕੇ ਦੇ ਨਾਲ ਜਿਹੜੀ ਆ ਮੌਤ ਵੀ ਹੋ ਚੁੱਕੀ ਆ। ਤੁਸੀਂ ਖਬਰਾਂ ਪੜ੍ਹਦੇ ਹੀ ਹੋ। ਇਸ ਕਰਕੇ ਇਹ ਜਿਹੜੀ ਬੜੀ ਘਾਤਕ ਅ, ਜਿਹੜੀ ਡੋਰ ਆ, ਜਿਹਨੂੰ ਜਿਹੜਾ ਵਾ ਬਿਲਕੁਲ ਸਖਤੀ ਨਾਲ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਬਿਲਕੁਲ ਨਹੀਂ ਵਿਕਣ ਦਿੱਤਾ ਜਾਏਗਾ। ਅਸੀਂ ਪਬਲਿਕ ਤੋਂ ਵੀ ਸਹਿਯੋਗ ਮੰਗਦੇ ਹਾਂ ਵੀ ਜੇ ਕਿਸੇ ਸ਼ਹਿਰੀ ਨੂੰ ਪਤਾ ਲੱਗਦਾ ਵੀ ਫਲਾਣੀ ਜਗ੍ਹਾ ਜਿਹੜੀ ਆ ਇਹ ਫਲਾਣਾ ਬੰਦਾ ਜਿਹੜਾ ਡੋਰ, ਜਿਹੜੀ ਚਾਈਨਾ ਡੋਰ ਹੈ ਵੇਚ ਰਿਹਾ ਵਾ, ਉਹਨੂੰ ਜਿਹੜਾ ਖੁਫੀਆ ਤੌਰ ਦੇ ਉੱਤੇ ਸਾਡੇ ਐਸਐਚਓ ਸਾਹਿਬ, ਡੀਐਸਪੀ ਸਾਹਿਬ, ਕਿਸੇ ਨੂੰ ਵੀ ਸਾਨੂੰ ਇਹ ਫੋਨ ਕਰਕੇ ਇਤਲਾਹ ਦੇ ਸਕਦੇ ਆ। ਇਹਨਾਂ ਦੀ ਜਿਹੜੀ ਇਤਲਾਹ ਬਿਲਕੁਲ ਖੁਫੀਆ ਰੱਖੀ ਜਾਏਗੀ ਤੇ ਜਿਹੜਾ ਅ, ਬਰਾਮਦਗੀ ਕਰਕੇ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਅੱਜ ਸਰ ਤੁਸੀਂ ਜਿਹੜੇ ਦੁਕਾਨਾਂ ਦੇ ਉੱਤੇ ਜਾ ਕੇ ਚੈਕਿੰਗ ਵੀ ਕੀਤੀ ਹੈ ਤੇ ਕੁਝ ਤੁਹਾਨੂੰ ਡੋਰਾ ਡੂਰਾ ਤਾਂ ਨਹੀਂ ਪਾਈ ਗਈ ਅੱਜ?
ਹਾਂਜੀ, ਅਸੀਂ ਸਾਰੀਆਂ ਦੁਕਾਨਾਂ ਦੇ ਉੱਤੇ ਜਿੱਥੇ ਡੋਰ ਵਿਕਦੀ ਹੈ ਚੈੱਕ ਕੀਤੀਆਂ ਗਈਆਂ ਵਾ। ਇਹ ਸਾਰੀਆਂ ਜਿਹੜੀਆਂ ਇੰਡੀਅਨ ਡੋਰ ਹੀ ਪਾਈ ਗਈ, ਸੂਤੀ ਡੋਰ ਹੀ ਪਾਈ ਗਈ ਆ। ਅਜੇ ਤੱਕ ਜਿਹੜੀ ਆ ਚਾਈਨਾ ਡੋਰ ਸਾਨੂੰ ਇੱਥੋਂ ਨਹੀਂ ਮਿਲੀ ਤੇ ਅਸੀਂ ਗਾਂਹ ਤਾੜਨਾ ਵੀ ਕਰਦੇ ਹਾਂ ਦੁਕਾਨਦਾਰਾਂ ਨੂੰ ਤੇ ਹੋਰ ਜਿਹੜਾ ਕੋਈ ਵੇਚਣ ਵਾਲਾ ਵਾ ਵੀ ਜੇ ਕਿਸੇ ਨੇ ਵੀ ਕੋਈ ਚਾਈਨਾ ਡੋਰ ਵੇਚੀ ਤਾਂ ਉਹਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤੇ ਜਿਹੜੇ ਲੋਕ ਜੇ ਕਿਸੇ ਕੋਲੋਂ ਲੋਕਾਂ ਦੇ ਉੱਤੇ ਬਸੰਤ ਵਾਲੇ ਦਿਨ ਗੁੱਡੇ ਗਾਡੇ ਜਿਵੇਂ ਉਡਾਉਂਦੇ, ਡੋਰਾ ਮਿਲ ਜਾਂਦੀ।
ਹਾਂਜੀ, ਉਹ ਅਸੀਂ ਉਹਨਾਂ ਬੱਚਿਆਂ ਨੂੰ ਵੀ, ਦੂਜਿਆਂ ਨੂੰ, ਸਾਰਿਆਂ ਨੂੰ ਜਿਹੜੇ ਸ਼ੌਕੀਨ ਆ ਗੁੱਡੀਆਂ ਉਡਾਉਣ ਦੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਚਾਈਨਾ ਡੋਰ ਨਾਲ ਬਿਲਕੁਲ ਡੋ- ਨਾ ਉਡਾਈ ਜਾਵੇ। ਜਿਹੜਾ ਚਾਈਨਾ ਡੋਰ ਦੇ ਨਾਲ ਜਿਹੜਾ ਪਤੰਗ ਉਡਾਉਂਦਾ ਫੜਿਆ ਗਿਆ, ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।